ਵੀਰ ਜੀ, ਪਤਾ ਕਾਰਨ ਕੀ ਆ? ਕੁੱਲ ਤੋਂ ਵੱਡੀ ਚੀਜ਼ ਇਹ ਆ, ਬਾਹਰਲਿਆਂ ਮੁਲਕਾਂ ਦੇ ਵਿੱਚ ਸਾਡੇ ਭੈਣ ਭਰਾ ਸਾਰੇ ਸੇਵਾ ਕੰਮ ਕਾਰ ਤੇ ਗਏ ਆ। ਬਿਲਕੁਲ। ਜੇ ਉਹ ਇੱਕ ਘੰਟੇ ਘੰਟੇ ਦੇ ਪੈਸੇ ਦੇਣ ਤੇ ਉਹਨਾਂ ਦੇ ਸੰਯੋਗ ਦੇ ਨਾਲ ਇਹ ਕਿੰਨੇ ਜੀ ਰੋਟੀ ਖਾਣਗੇ। ਨਹੀਂ ਤੇ ਇਹਨਾਂ ਦੇ ਨਾ ਕਿਸੇ ਬੱਚੇ ਸਕੂਲੇ ਵਿਚਾਰੇ, ਸਕੂਲ ਵਾਲੇ ਮਾਸਟਰਾਂ ਨੇ ਵੀ ਨਹੀਂ ਇਹਨਾਂ ਨੂੰ ਬਚਕਣਾ। ਇਹ ਤੇ ਵਿਚਾਰੇ ਜੇ ਇਹਨਾਂ ਦਾ ਪੱਠਾ ਦੱਥਾ ਹੋ ਜਾਊਗਾ, ਕਣਕ ਹੋ ਜਾਊਗਾ, ਕੋਈ ਡੰਗਰ ਦੋ ਪਸ਼ੂ ਰੱਖ ਕੇ 2-4 ਕਿਲੋ ਦੁੱਧ ਪਾਉਣਗੇ ਤੇ ਆਪਦਾ ਟਾਈਮ ਪਾਸ ਕਰ ਲੈਣਗੇ। ਅਸੀਂ ਤੇ ਹਰ ਇੱਕ ਬੰਦੇ ਨੂੰ ਇਹ ਬੇਨਤੀ ਕਰਦੇ ਹਾਂ, ਬਾਹਰਲਿਆਂ ਮੁਲਕਾਂ ਤੀਕ ਵੀ ਸਾਡੀ ਜੇ ਵੀਡੀਓ ਜਾਂਦੀ ਆ, ਮੇਰੇ ਭੈਣ ਭਰਾਓ, ਜਿੰਨਾ ਵੀ ਸੰਯੋਗ ਤਿਲ ਫੁੱਲ 100 ਦੇ ਵਿੱਚੋਂ ਜੇ ਆਪਾਂ 15 ਪੈਸੇ ਵੀ ਦੇ ਦਾਂਗੇ ਨਾ, ਇਹਨਾਂ ਦੀ ਰੋਟੀ ਬਣ ਜੂਗੀ। ਤੇ ਜੇ ਆਪਾਂ ਰੱਖ ਛੱਡਾਂ, ਟਾਈਮ ਪਾਸ ਇਹਨਾਂ ਦਾ ਫੇਰ ਵੀ ਹੋ ਜਾਣਾ। ਬਿਲਕੁਲ ਆਪਾਂ ਇਹਨਾਂ ਨੂੰ ਨਾ ਵੀ ਕੁਛ ਦੇਣਾ, ਤਦ ਵੀ ਰੋਟੀ ਤੇ ਇਹਨਾਂ ਨੂੰ ਪ੍ਰਮਾਤਮਾ ਨੇ ਦੇ ਹੀ ਦੇਣੀ ਆ। ਅਸੀਂ ਤੇ ਇਹੋ ਹੀ ਆਹਨੇ ਆ, ਮਹਾਰਾਜ ਸੱਚੇ ਪਾਤਸ਼ਾਹ, ਹੁਣ ਜੇ ਪਾਤੀ ਆ ਤੇ ਜੇ ਸੰਗਤ ਨਾਲ ਰਲ ਜੂ ਤੇ ਇਹਨਾਂ ਦਾ ਸਾਰਾ ਦੁੱਖ ਕੱਟਿਆ ਜਾਊਗਾ, ਜੇ ਇਕੱਲੇ ਹੋਣਗੇ ਤੇ ਇਹਨਾਂ ਤੇ ਭਾਰਾ ਵਾ।
ਬਿਲਕੁਲ ਜੀ, ਹੈਂ? ਬਿਲਕੁਲ, ਬਿਲਕੁਲ।
ਅਸੀਂ ਤੇ ਸਾਰੀਆਂ ਸੰਗਤਾਂ ਅਗਾੜੀ ਬੇਨਤੀ ਕਰਦੇ ਆਂ ਵੀ ਜਿੰਨੀ ਵੀ ਕੋਈ ਜੋਗਾ ਤਿਲ ਫੁੱਲ ਦੇਣ ਵਾਲਾ, ਤਿਲ ਫੁੱਲ ਦੋ, ਆਪ ਆਣ ਕੇ ਨਾਲੇ ਨਿਗਾਹ ਮਾਰ ਜਾਓ, ਨਾਲੇ ਕੋਈ ਸੇਵਾ ਦੇ ਕੇ ਜਾਓ, ਇਹਨਾਂ ਦੀ ਕੋਈ ਸਹੂਲਤ ਹੋ ਜੇ, ਇਹਨਾਂ ਦਾ ਗੱਫਾ ਫੇਰ ਚੱਲ ਪਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਬਿਧੀ ਚੰਦ, ਬਾਬਾ ਅਵਤਾਰ ਸਿੰਘ ਜੀ, ਉਹਨਾਂ ਦੀ ਸੰਪਰਦਾਈ ਵੱਲੋਂ ਅਸੀਂ ਜਾ ਕੇ ਉਹਨਾਂ ਅਗਾੜੀ ਬੇਨਤੀ ਕੀਤੀ ਸੀ ਵੀ ਜਿਹੜੇ ਠਾੜ ਦੇ ਲੋਕ ਆ, ਜਿਨ੍ਹਾਂ ਕੋਲ 2-2, 2.5-2.5 ਕਿੱਲੇ ਜ਼ਮੀਨ ਆ, ਉਹਨਾਂ ਕੋਲ ਟਰੈਕਟਰ ਵੀ ਨਹੀਂ ਹੈਗੇ, ਗਰੀਬ ਲੋਕ ਆ ਬਹੁਤ ਜ਼ਿਆਦੇ, ਤੇ ਪਾਤਸ਼ਾਹ ਕਿਰਪਾ।